ਮੇਰੇ ਪੇਕਿਆਂ ਦਾ ਪਰਿਵਾਰ ਹੈ ਇਹ। ਮੈਂ ਕਹਿੰਦਾ ਉਹਦੀ ਮੁਣਸੀ ਕੀ ਨੂੰਹ ਆ ਤੂੰ? ਮੈਂ ਕਿਹਾ ਹਾਂ। ਜਾਣਦੇ ਹੋ ਉਹ ਬਾਹਰ ਨਹੀਂ।
ਅੱਛਾ, ਚੱਕੀਆਂ।
ਉਹਦੇ ਇੱਧਰ ਆ। ਉਧਰ ਆ ਚੱਕੀਆਂ। ਇਹਨੇ ਅੱਗੇ ਸਾਰਾ ਇੰਤਜ਼ਾਮ ਕਰਿਆ, ਜਿਵੇਂ ਨਲਕੇ ਲਾ ਤੇ ਆਟਾ ਪੀਹਣ ਨੂੰ ਇੰਤਜ਼ਾਮ ਕਰਤਾ। ਜਿਹੜਾ ਹੁਣ ਆਹ ਰੌਲਾ ਪਿਆ, ਬਾਬੇ ਨੇ ਦੱਸਿਆ ਹੋਇਆ ਸੀ ਪਹਿਲਾਂ, ਆਪ ਸਮੇਂ ਵੜਵੜ ਮਰਨਗੇ, ਉਹੀ ਗੱਲ ਹੋਈ ਵੀ ਆ ਹੁਣ।
ਹਾਂ, ਇਹ ਤਾਂ ਹੈਗੀ ਆ।
ਹੁਣ ਧਰਨੇ ਲੱਗੇ ਪਏ ਆ ਥਾਂ ਥਾਂ। ਆ ਬਾਬਾ ਹੈ ਨਹੀਂ, ਨਹੀਂ ਤੁਹਾਨੂੰ ਦਰਸ਼ਨ ਕਰਾਈ ਦਿੰਦੇ, ਸੇਵਾ ਤੇ ਬਾਹਰ ਬਾਹਰ ਉਹਦੇ ਸਾਹਮਣੇ ਆ ਜਿਹੜਾ ਉਹ ਪਲਾਸਟਰ ਕਰੇ ਵਿਆ, ਕਹਿੰਦਾ ਉਹਦੇ ਨਾਲ ਇੱਕ ਕਮਰਾ ਖੋਲ ਲਿਓ, ਉਹਦੇ ਵਿੱਚ ਆ। ਹਾਂ, ਉੱਥੇ ਤੇਰੇ ਇੱਧਰ ਨਾਲ ਕਮਰੇ ਪਲਾਸਟਰ ਕਰੇ ਹੋਏ ਜਿਹੜੇ, ਕਹਿੰਦਾ ਉੱਥੇ ਜਾ ਵੜੋ। ਤਾਂ ਹੀ ਤਾਂ ਇੱਥੇ ਮਹਾਰਾਜ ਚ ਠੰਡ ਵੱਧ ਆ। ਇਹ ਗੁਰੂ ਸੀਗੇ ਇੱਥੇ ਸਾਰੇ, ਗੁਰੂਆਂ ਦੀ ਧਰਤੀ ਆ ਗੁਰੂ ਸਰ। ਪੰਮੀ ਕੇ ਬਾਹਲਾ, ਹਾਂ, ਸਾਡੇ ਨਾਲ ਬਾਹਲੀ ਠੰਡ ਆ ਇਹਨਾਂ ਦੇ। ਪੰਮੀ ਕੇ ਜਮਾ ਕੋਲੇ ਆ ਇੱਕ ਗੁਰੂ ਸਰ ਦੇ।
ਠੰਡ ਮਤਲਬ ਮੌਸਮ ਠੰਡਾ ਕਿ ਕਿਵੇਂ? ਵੀ ਨੁਕਸਾਨ ਨਹੀਂ ਹੁੰਦਾ ਵਾਲਾ?
ਪਾਲੇ ਨੇ ਤੇ ਭਖੜੇ ਨੇ ਗੁਰੂਆਂ ਦੀ ਮਦਦ ਕਰੀ ਸੀ।
ਅੱਛਾ, ਅੱਛਾ।
ਉਦੋਂ ਤਾਂ ਗੁਰੂ ਸਰ ਵੱਜਦਾ ਹੈ।
ਇਹਦਾ ਬਾਹਰ ਆ ਗਏ ਤਾਂ ਆਪਾਂ।
ਹੈਗਾ ਇੱਧਰ ਹੀ ਨੇ। ਕਹਿੰਦਾ ਪਲਾਸਟਰ ਕਰਿਆ ਹੋਇਆ ਕਮਰਾ।
ਦੇਖ ਲਓ, ਧਿਆਨ ਨਾਲ ਖੋਲਿਓ।
ਲੋਕ ਲੱਗਾ ਹੋਇਆ ਇੱਕ ਵਾਰ ਆ ਵੀ
ਆਹ ਲੋਕ ਲੱਗਾ ਹੋਇਆ।
ਆ ਇੱਧਰ ਲਗਾ ਆ ਦੇਖ, ਇੰਤਜ਼ਾਮ ਕਰ ਰੱਖਿਆ। 7000 ਆ ਇਹ।
7.5 ਆ ਸੀ ਬਾਬਾ।
7.5।
ਚੱਕੀਆਂ ਦਾ ਇਹਦਾ ਇੱਕ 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 ਹੀ ਹੈ।
ਸਾਰੀ ਲਿਆਉਣਾ, ਸਾਰੀ 40।
ਜਿਵੇਂ ਚਾਰ ਕਰਾਈਆਂ ਇਹਨੇ, ਹੁਣ ਭੰਨ ਭੁੰਨ ਤੀਆਂ ਅੱਧੀਆਂ, ਜਿਹੜੀ ਚ ਕੋਈ ਕਮੀਆਂ ਲੱਕੜਾਂ ਲਵਾ ਦੀਆਂ। ਆ ਦੇਖ, ਆ ਪਏ ਦੂਰੇ ਦੂਰੇ ਉਹ
ਉਹ ਪਏ ਆ ਦੇਖੀ।
ਚੱਕੀਆਂ ਹੀ ਆ ਸਾਰੀਆਂ, ਇੱਟਾਂ ਨਾਲ ਕਢਾਈਆਂ ਇਹ।
ਸਾਡੇ ਕਿੰਨੇ ਆ ਗਈ?
7500। ਇਹਨਾਂ ਦੀ ਕਹਿੰਦਾ ਤੁਸੀਂ ਵੇਲਾ ਇਹ ਜਾ।
ਆਹ ਖੁੱਲਦਾ ਨਹੀਂ, ਅੰਦਰੋਂ ਬੰਦ ਹੋਊਗਾ ਨਾ।
ਫਿਰ ਇਹਨਾਂ ਨੂੰ ਪਤਾ ਨਾ ਜਿਹੜੇ ਮਤਲਬ ਉਹ ਸਾਧੂ ਸੰਤ ਆ ਨਾ, ਸਾਰਾ ਇਤਿਹਾਸ ਬਾਰੇ ਪਤਾ ਹੀ ਆ।
ਪੱਥਰ ਵੀ ਹੈ ਨਾਲ।
ਹੈਂ?
ਤੇ ਨਲਕੇ ਵੀ ਲਵਾਏ ਆ।
ਹਾਂ, ਪਾਣੀ ਦਾ
ਜਿਹੜੇ ਸੇਵਾਦਾਰ ਆਉਂਦੇ ਆ,
ਆਪੀ ਤਾਂ ਹੋਣਗੇ।
ਸਾਡੇ ਸਾਰੇ ਘਰਾਂ ਨੂੰ ਇੱਕ ਬੋਰ ਕਰਾਇਆ ਆ, ਇੱਕ ਗੁੱਡੀ ਕੇ ਕਰਾ ਕੇ ਆਇਆ। ਸਮਾਨ ਕਢਾ ਕੇ ਰੱਖਤਾ, ਕਹਿੰਦਾ ਜਿੱਦੇ ਲੋੜ ਪੈਗੀ ਕਰ ਲਿਓ, ਐਂ ਚੱਲੂਗਾ ਇਹ।
ਉਹ ਲੰਗਰ ਆ ਗਿਆ ਬਾਬੇ ਦਾ ਇਹਦਾ। ਕੁਛ ਤਾਂ ਖੜਨ ਨੂੰ ਜਗ੍ਹਾ ਨਹੀਂ ਹੁੰਦੀ ਆਹ।
ਫਿਰ ਤਾਂ ਸਾਰੇ ਮਹਾਰਾਜ ਕਿੰਨੀ ਭੱਜਿਆ ਕਰਨਗੇ।
ਸੇਵਾ ਚੱਲਦੀ ਹੈ।
ਸਿਸਟਮ ਉੱਥੇ ਵੱਧ।
ਉਹ ਤਾਂ ਕਹੀ ਜਾਂਦਾ ਲੋਕਾਂ ਨੂੰ ਵੀ ਆਪਦਾ ਇੰਤਜ਼ਾਮ ਕਰੋ ਵੇਲਾ।
ਸਾਰੀ ਹੋ ਜੂ, ਤੂੰ ਦੇਖ ਲਈ ਭਾ ਹੌਲੀ ਹੌਲੀ।
ਜਿਵੇਂ ਹੁਣ ਧਰਨਾ ਲੱਗਿਆ, ਬਾਬੇ ਨੇ ਪਹਿਲਾਂ ਦੱਸਿਆ ਸੀ, ਕੁਛ ਨਹੀਂ ਬਣਦਾ, ਕਹਿੰਦਾ ਆਪ ਜੀ ਮਰਨਗੇ।
ਹਾਂ, ਮਰ ਜਾਂਦੇ ਫਿਰ।
ਹਾਂ, ਆਪ ਜੀ।
ਮਹਾਂਪੁਰਖ ਨੇ ਨਾ ਫਿਰ।
ਇਹ ਚ ਕੀ ਹੈ ਬਾਬਾ ਜੀ? ਖੁੱਲਿਆ ਨਹੀਂ ਗਾ।
ਖੁੱਲੇ ਹੀ ਨਹੀਂ ਉਹ।
ਲੋਕ ਲੱਗਿਆ ਬਾਹਰ ਇਹਨਾਂ ਦਾ, ਲੋਕ ਵੀ ਨੀ ਦੇਖਿਆ ਮਾਮਾ, ਆਈਂ ਪੱਟਤੇ ਸੀ ਬਾਹਰ।
ਇਹ ਅੰਦਰੋਂ ਬੰਦ ਆ, ਪੈਸੇ ਨੂੰ
ਉਹ ਕਹਿੰਦੇ ਇੱਕ ਵਾਰ ਖੋਲ ਦੇ ਵੀ ਸਾਰੇ ਖੁੱਲ ਜਾਣਗੇ।
ਅੱਛਾ।
ਦੇਖ ਲੈ, ਕਿਸੇ ਤੋਂ ਕੁਛ ਨਹੀਂ ਹੁੰਦਾ ਜਿਹੜੇ ਕਿਸੇ ਕੋਲੋਂ ਲਿਆ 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 ਕੇ।
ਇਹਨਾਂ ਦਾ ਸੀਗਾ ਕਿ ਕਿਸੇ
ਬੁੜੀਆਂ ਵੀ ਉਹਨਾਂ ਮਸ਼ੀਨਾਂ ਵੀ ਲਿਆਓ।
ਉਹ ਆਪਣੇ ਬਾਬੇ ਲੈ ਤਾਂ ਆਏ, ਬਾਬੇ ਲੈ ਕੇ ਆਏ। ਹਾਂ।
ਲੈ।
ਹਾਂ।
ਸਾਡਾ ਤਾਂ ਨਹੀਂ ਕਿਤੇ ਵੀ ਨਹੀਂ, ਜਿੱਥੇ ਜਿਹੜੇ ਜਿਹੜੇ ਆ ਆਪ।
ਆਪਣੇ ਸੀਗੇ ਦੋ।
ਦੇ ਇੱਕ ਇੱਕ ਤਾਂ ਆਪਣਾ ਦੱਬਦਾ, ਇੱਕ ਬਾਬੇ ਨੇ। ਨਹੀਂ, ਇੱਕ ਦਾ ਮਾਮੀ ਸਾਡੇ ਦੱਬਤਾ ਉੱਥੇ।
ਉਹ ਮਿਲਿਆ ਨਹੀਂ ਉਹ ਹਜੇ।
ਇੱਕ ਦੋ ਸੀ, ਇੱਕ ਸਾਡਾ ਦੱਬਦਾ, ਇੱਕ ਇਹ ਬਾਬੇ ਨੇ।
ਅੱਛਾ ਬਸ।
ਤੇ ਖੂਹ ਵੀ ਸਾਡੇ ਆਪਣੇ ਬਾਹਰ ਚਲਾ ਕੇ ਆਏ ਬਾਬੇ।
ਹਾਂ ਉਹ ਵੀ ਚਲਾਤਾ।
ਹਾਂ।
ਉਹ ਤਾਂ ਸਰੇਆਮ ਬਾਹਰ ਸੀ ਬਾਬਾ, ਤੇ ਜਿਹੜੇ ਥੱਲੇ ਧਰਤੀ ਦੇ ਖੂਹ ਉਹ ਕੱਢੇ ਵੇ ਆ ਬਾਬੇ ਨੇ।
ਹਾਂ ਹਾਂ, ਤੇ ਉੱਥੇ ਐਡੀ ਵੱਡੀ ਬਾਬਾ ਲਾਸ ਸਾਰੀ ਜਿੰਨੀ ਪੈਂਦੀ ਆ ਉਨੀ ਉਹ ਕਰਕੇ।
ਚਾਹ ਤਾਂ ਪੀ, ਬਾਬੇ ਨੇ ਕਿਹਾ ਹੈਗਾ।
ਉੱਥੇ ਲੈ
ਹਾਂ, ਚਾਹ ਤਾਂ ਫਿਰ ਲੰਗਰ ਤੇ ਆਪਾਂ ਪੀ ਕੇ ਜਾਵਾਂਗੇ, ਕਿਹੜਾ ਰੋਜ਼ ਆਇਆ ਜਾਂਦਾ ਹੈ।
ਮੇਰੀ ਵੀਡੀਓ ਪੂਰੀ ਬਣਾ, ਮਾਮੀ ਦੀ ਵੀਡੀਓ ਬਣਾਉਣੀ ਹੈ।
ਯਾਦ ਰਹਿੰਦਾ ਮਾਮੀ ਇੰਨਾ, ਆਪਾਂ ਸਾਰੇ ਇਕੱਠੇ ਗਏ ਸੀ।
ਚਾਹ ਪੀ ਲਓ, ਟਿੱਕੇ ਸੰਡੀਆਂ।
ਲੱਡੂਆਂ ਦੀ ਫੋਟੋ ਆ ਗਈ। ਬਾਬਿਆਂ ਨੇ ਲੱਡੂ ਦਿੱਤਾ ਸੀ, ਮੈਂ ਕਿਹਾ ਹੱਥ 'ਚ ਰੱਖ ਲਈ, ਕਹਿੰਦੀ ਮਰਿਆਦ ਘੱਟ ਹੈ, ਸ਼ਕਤੀ ਨਾਲ ਹੀ ਖਾਓ, ਸ਼ਕਤੀ ਨਾਲ ਹੀ ਪ੍ਰਸ਼ਾਦ ਮਿਲਿਆ।
ਹਾਂ ਹਾਂ।
ਠੀਕ ਹੈ, ਹੱਥ ਦੇ ਵਿੱਚ ਰੱਖਣਗੇ, ਜੂਠੇ ਮਿੱਠੇ ਹੱਥ ਰੱਖਦੇ ਆ, ਜੋੜਿਆਂ ਵਾਲੇ ਵੀ ਲੱਗਦੇ ਆ, ਮੂੰਹ ਤੇ ਵੀ ਲਾਉਂਦੇ ਆ ਹੱਥ ਜੂਠੇ ਪੁੱਠੇ। ਮਰਜਾਦਾ ਨੂੰ ਜਿਵੇਂ ਪ੍ਰਸ਼ਾਦ ਮਿਲਿਆ, ਮਰਜਾਦਾ ਨਾਲ ਖਾਓ, ਇਹ ਤੂੰ ਬੇਕਦਰੀ ਨਾ ਕਰੋ ਪ੍ਰਸ਼ਾਦ ਦੀ। ਇਹ
ਉਹਨੇ ਸੱਚੀ ਨੂੰ ਮਾਰੀ ਦਵਾਈ ਨਹੀਂ ਉਹਨੇ ਮੁੜ ਕੇ
ਬਾਬਾ ਆਪਾਂ ਦੱਸਦੇ ਹੈਗਾ ਕੁਛ।
ਐਂ ਦੱਸਦਾ।
ਲੈ ਖੜ ਜਾ, ਲੋਟ ਹੋ ਕੇ।
ਹੋ ਜਾਣਾ ਆ ਜਾ ਪਿੰਦਰ।
ਪੀ ਦੇ ਥੱਲੇ ਉਸਦਾ ਗਾ ਨਾ, ਪਲਾਸਟਿਕ ਦੀ ਪਾਈ ਆ।
ਇਹ 'ਚ ਪਾਣੀ ਆਉਂਦਾ ਨਹੀਂ? ਪਾਣੀ ਤਾਂ ਆਉਂਦਾ ਨਹੀਂਗਾ।
ਆਊਗਾ
ਪਾਣੀ ਚਲਾਇਆ ਨਹੀਂ ਹੋਣਾ।
ਬਾਬੇ ਨੇ ਸਾਰੇ ਨਲਕੇ ਲਾਏ ਆ। ਅੱਗੇ ਪਾਣੀ ਪਸ਼ੂਆਂ ਨੂੰ ਨਲਕਿਆਂ ਤੋਂ ਕੱਪੜੇ ਨਲਕਿਆਂ ਤੋਂ ਧੋਣੀਆਂ।
ਆ ਤਾਂ ਕੋਟ ਵੀ ਖੂਹ ਕੱਢੇ। ਹਾਂ, ਤਾਂ ਕੋਟ ਖੂਹ ਕੱਢਿਆ ਹੋਇਆ।
ਮੱਝਾਂ ਨੂੰ ਪਾਣੀ ਇਹ ਤੋਂ ਨਲਕੇ ਤੋਂ ਪਿਆਉਣੀਆਂ। ਹੁਣ ਕੋਈ ਨਲਕਾ ਗੇੜਦਾ?
ਖੂਹ ਕੱਢਿਆ ਹੋਇਆ।
ਬਾਬੇ ਨੇ ਅੜੀਏ ਸੱਪੜ ਵੀ ਕੱਢੇ ਆ ਇੰਨੇ ਵਿੱਚੋਂ, ਇੰਨੇ ਇੰਨੇ ਸੱਪ ਕੱਢੇ ਆ ਬਾਬੇ ਨੇ ਸਾਡੇ, ਬਥੇਰੇ ਸੱਪੜ ਕੱਢੇ ਆ, ਤਿਆਰ ਕਰਿਆ ਸਾਡੇ ਮਹਾਰਾਜ, ਜਾ ਕੇ ਦੇਖ ਕੇ ਆਓ। ਇੰਨੇ ਇੰਨੇ ਸੱਪ ਕੱਢਿਆ ਬਾਬੇ ਨੇ, ਕੋਈ ਸੱਪ ਮਾਰਨ ਨਹੀਂ ਦਿੱਤਾ, ਜਿਉਂਦੇ ਗੱਟੇ ਭਰ ਭਰ ਛੱਡ ਕੇ ਆਇਆ।
ਅੱਛਾ।
ਹਾਂ, ਸਰਾਲਾਂ ਐਡੀਆਂ ਐਡੀਆਂ ਭੂਆ, ਸੱਚੀ।
ਤੇ ਆ ਚੱਕੀ ਕੇ ਆ ਕੀ ਸੀ ਬਣੇ, ਆ ਕੀ ਸੀਗਾ?
ਇਹ ਉਹ ਝਲਾਰ, ਪਾਣੀ ਵਾਲੀ ਝਲਾਰ।
ਇੱਧਰ ਇੱਧਰ ਵੀ ਇਹਦੇ ਕੁਝ।
ਆਹ ਪਾਣੀ ਗੁਰਦੁਆਰੇ ਦਾ ਇਧਰੋਂ ਚੱਕ ਕੇ ਬਾਹਰ।
ਆਹ ਵੀ ਝਲਾਰਾ ਪਾਣੀ ਵਾਲੀ। ਇਹ ਜਿਵੇਂ ਝਲਾਰਾਂ ਪਹਿਲਾਂ ਖੇਤਾਂ ਦੇ ਵਿੱਚ ਹੁੰਦੀਆਂ ਸੀ, ਝਲਾਰਾਂ ਖੇਤਾਂ ਦੇ ਵਿੱਚ ਚੱਲਦੀਆਂ, ਝਲਾਰਾਂ ਪਾਣੀ ਚੱਕਦੇ, ਪਾਣੀ ਲਾਉਂਦੇ। ਇਹ ਝਲਾਰਾਂ ਹੁਣ ਉਹ ਝਲਾਰਾਂ ਨਾ, ਇਹ ਜਿਹੜੇ ਪਿਛਲੇ ਰਿਵਾਜ ਹੈ ਉਹ ਹੁਣ ਚੱਲੀ ਜਾਂਦੇ ਆ। ਤਾਂ ਬਾਬਿਆਂ ਨੇ ਦੁਬਾਰੇ ਝਲਾਰਾਂ ਕੱਢਣੀਆਂ ਹੁਣ। ਅੱਗੇ ਹੁਣ ਇਹ ਜਿਹੀਆਂ ਝਲਾਰਾਂ ਆਪਣੇ ਖੇਤਾਂ 'ਚ ਨਹੀਂ ਸੀ।
ਝੋਲਾ ਹੈ, ਝੋਲਾ ਪਾ ਲਓ ਕੋਈ।
ਭੂਆ ਜੀ, ਜੇਬ ਚ ਪਾਣਾ ਉਹਦੇ ਚ ਇੱਥੇ ਨਹੀਂ ਪੈ ਜੂ।
ਚੱਲ ਘਰੇ ਹੀ ਜਾਣਾ, ਹੱਥ 'ਚ ਰੱਖ ਲਓ।
ਹਾਂ ਹਾਂ।
ਕੋਈ ਘਰੇ ਹੀ ਜਾਣਾ ਨਾ।
ਇਹ ਭੂਆ ਦਾ। ਚੰਗਾ ਭੈਣੋ, ਕਿੱਦਾਂ ਤੂੰ ਕਿੱਥੇ ਬੈਠਣਾ ਹੈ?
ਉੱਧਰ ਦੀ ਆਵਾਂ ਮੈਂ ਤਾਂ ਫਿਰ ਇੱਥੇ ਸਿੰਦਰ ਉਤਰਾਂਗੇ ਅਸੀਂ ਤਾਂ।
ਚੰਗਾ ਬਈ।
ਹਾਂ, ਚੱਲ ਚੰਗਾ ਪਿੰਦਰੇ।
ਚੰਗਾ ਭੈਣੇ।
ਚੱਲ ਚੰਗਾ।
ਪਹਿਲਾਂ ਤੁਸੀਂ ਬੈਠੋ ਇੱਕ ਪਾਸੇ, ਉਤਰੋਗੀਆਂ ਜਿਹੜੀਆਂ।
ਬਜਾਲਿਓ ਫਿਰ ਭੈਣ ਨੂੰ ਕੱਢੋਗਾ ਤੁਸੀਂ।
ਮੈਨੂੰ ਵਿਚਾਲੋ ਕੱਢੋਗੀਆਂ ਫਿਰ।
ਉਹ ਉਧਰ ਉਤਰ ਵੀ ਮੈਂ।
ਹਾਂ, ਠੀਕ ਹੈ, ਠੀਕ ਹੈ, ਹਾਂ ਸਹੀ ਹੈ।
ਚੱਲ।
ਕੌਣ ਇੱਧਰ ਹੋ ਵੀਰੇ।
ਤੇ ਫਿਰ ਆਪਾਂ ਟਾਕੀਆਂ
ਮੇਰੇ ਬਿਨਾਂ ਕੀ ਕਰਾਉਂਗੀਆਂ ਕਿ ਫਿਰ ਵਿਚਾਲੇ ਆ
ਮੈਂ ਕਿਹਾ ਮਾਂ ਚਾਚੇ ਦੇ ਵਿਚਾਰੇ ਨੂੰ ਫੁੱਲ ਪਾਣੇ ਸੀ, ਸਾਰਿਆਂ ਨੇ ਆਉਣਾ ਸੀ ਹਨਾ।
ਨਹੀਂ, ਮੈਂ ਇਹਨੂੰ ਐਂ ਨਹੀਂ, ਮੈਂ ਕਿਹਾ ਆਪਣੇ ਅੱਗੇ ਇਹ ਬਸ।